दुकान में हाथ मत पकड़ा कर, तंबू में ही आ जाया कर।
ਤੰਬੂ 'ਚ ਵੀ ਆ ਜਾਊਂਗਾ, ਪਹਿਲਾਂ ਕੱਲਿਆਂ ਬੈਠ ਕੇ ਗੱਲਾਂ ਤਾਂ ਕਰ ਲਈਏ ਦੋ ਪਿਆਰ ਦੀਆਂ। ਤੁਹਾਡਾ ਕੀ ਭਰੋਸਾ, ਕਦੋਂ ਤੰਬੂ ਪੱਟ ਕੇ ਬਹੁ ਬੀਟ ਹੋ ਜਾਓ ਇਥੋਂ। ਨਬਜ਼ ਠੀਕ ਹੈ, ਬਸ ਦਵਾਈ ਲੈਂਦੇ ਰਹੋ ਜਿਹੜੀ ਦੱਸੀ ਹੈ। ਹੈਂ ਠੀਕ ਹੈ।
ਉਹ ਮੈਨੂੰ ਲੱਗਦਾ ਆਪਾਂ ਡਾਕਟਰ ਕੋ ਆ ਗਏ।
ਉਹ ਨਹੀਂ ਨਹੀਂ ਭਾਜੀ, ਮੈਰਿਜ ਵੀ ਹੋਈ ਹੈ, ਇਹ ਤਾਂ ਕਦੇ ਕਦੇ ਜਾਣ ਪਛਾਣ ਦੇ ਮਰੀਜ਼ ਚੈੱਕ ਕਰ ਲਈਦੇ ਆ। ਤੁਸੀਂ ਦਵਾਈ ਲੈਂਦੇ ਰਹੋ ਹੈ, ਦਵਾਈ ਨਾ ਭੁੱਲਿਓ। ਹਾਂ,
ਇੱਥੇ ਰਿਸ਼ਤੇ ਕੌਣ ਕਰਾਉਂਦਾ ਜੀ?
ਆਪਾਂ ਹੀ ਕਰਾਉਣੇ ਜੀ। ਆਓ ਬੈਠੋ, ਆਜੋ ਆਜੋ। ਤੁਸੀਂ ਤਿੰਨਾਂ ਨਹੀਂ ਵਿਆਹ ਕਰਾਉਣਾ?
ਉਹ ਨਾ ਜੀ, ਪਹਿਲਾਂ ਇੱਕ ਕਰਾਓ, ਜੇ ਉਹ ਠੀਕ ਨਿਕਲ ਗਿਆ ਤੇ ਬਾਕੀ ਦੋ ਵੀ ਕਰਾ ਲਾਂਗੇ।
ਬਾਈ ਦੇ ਵੇ, ਮੁੰਡਾ ਕੌਣ ਹੈ ਤੁਹਾਡੇ ਚੋਂ?
ਤਿੰਨੋਂ ਮੁੰਡੇ ਹੀ ਆ।
ਤੂੰ ਵੀ? ਮੇਰਾ ਮਤਲਬ ਵਿਆਹ ਵਾਲਾ ਮੁੰਡਾ ਕੌਣ ਹੈ?
ਭਾਜੀ ਮੈਂ ਕਰਾਉਣਾ ਜੀ, ਮੈਂ ਉਹ ਵਿਆਹ ਵਾਲਾ ਮੁੰਡਾ।
ਕੁੜੀ ਕਿਹੋ ਜਿਹੀ ਚਾਹੀਦੀ ਤੁਹਾਨੂੰ?
ਆ ਜਿਹੋ ਜਿਹੀ ਉੱਠ ਕੇ ਗਈ ਹੈ ਜੀ, ਜੇ ਇਹੋ ਜਿਹੀ ਹੋ ਜੇ ਤੇ।
ਇਹ ਤਾਂ ਬੁੱਕ ਹੈ, ਕੋਈ ਹੋਰ ਚੋਇਸ ਦੱਸੋ।
ਹੋਰ ਬਸ ਫਿਰ ਕੁੜੀ ਹੋਵੇ ਤੇ ਸਾਹ ਚੱਲਦੇ ਹੋਣ।
ਉਹ ਐਂ ਤਾਂ ਭਾਈ ਸਾਹਿਬ ਅਸੀਂ ਚੈੱਕ ਕਰਾ ਕੇ ਦੇਵਾਂਗੇ, ਹੋਰ ਵੈਂਟੀਲੇਟਰ ਤੋਂ ਲਾ ਕੇ ਥੋੜਾ ਕੁੜੀ ਦੇ ਲਾਵਾਂ ਫਿਰ ਕਰਾ ਦਾਂਗੇ ਤੁਹਾਡੇ ਨਾਲ।
ਭਾਜੀ ਟੱਬਰ ਆ ਜੀ ਆਪਣਾ, ਸੁੱਖ ਨਾਲ ਕਾਫੀ ਵੱਡਾ।
ਉਹ 10 ਕਿੱਲੇ ਵੀ ਆਉਂਦੇ ਨੇ ਜੀ ਮੁੰਡੇ ਦੇ ਹਿੱਸੇ।
ਹਾਂ।
ਕਮਾਲ ਹੈ ਯਾਰ, ਐਡਾ ਖਾਨਦਾਨੀ ਮੁੰਡਾ, ਤੈਨੂੰ ਮੈਰਿਜ ਬਿਊਰੋ ਤੇ ਆਉਣ ਦੀ ਕੀ ਲੋੜ ਸੀ? ਤੁਹਾਡੇ ਤਾਂ ਕੁੜੀ ਵਾਲੇ ਅੱਗੇ ਪਿੱਛੇ ਭੱਜਦੇ ਹੋਣੇ ਚਾਹੀਦੇ ਆ।
ਉਹ ਭਾਜੀ ਅਸਲ 'ਚ ਨਾ ਸਾਡਾ ਇਲਾਕੇ 'ਚ ਨਾਂ ਬਹੁਤ ਆ ਜੀ, ਤੇ ਕੁੜੀ ਵਾਲੇ ਦਾਜ ਦੂਜ ਦੇਣ ਦਾ ਧੱਕਾ ਬਹੁਤ ਕਰਦੇ ਆ ਜੀ।
ਇਸੇ ਕਰਕੇ ਵਿਆਹ ਉੱਥੇ ਕਰਾਉਣਾ ਜੀ ਜਿੱਥੇ ਕੋਈ ਜਾਣਦਾ ਹੀ ਨਾ ਹੋਵੇ।
ਚੁੱਪ ਚਪੀਤੇ।
ਓ ਹੋ ਹੋ ਹੋ, ਇੰਨੇ ਉੱਚੇ ਵਿਚਾਰ ਯਾਰ।
ਹਾਂ ਬਸ।
ਲੈ ਤੁਸੀਂ ਐਂ ਕਰੋ, ਆਹ ਆਪਣਾ ਐਡਰੈਸ ਲਿਖ ਦਿਓ, ਮੈਂ ਕੁੜੀ ਵਾਲੇ ਤੁਹਾਡੇ ਘਰੇ ਭੇਜਦਾ ਕੱਲ ਨੂੰ।
ਉਹ ਭਾਜੀ ਆਪਾਂ ਕਾਹਨੂੰ ਕੁੜੀ ਵਾਲਿਆਂ ਨੂੰ ਖੱਜਲ ਕਰਨਾ, ਆਪਾਂ ਆਪ ਚੱਲ ਵੜਾਂਗੇ ਜਿੱਥੇ ਜਾਣਾ। ਇੱਕ ਵਿਚਾਰੇ ਨੇ ਕੁੜੀ ਦੇਣੀ, ਉੱਤੋਂ ਤੇਲ ਫੂਕ ਕੇ ਆਉਣਗੇ ਜੀ।
ਇੰਨੀ ਉੱਚੀ ਸੋਚ ਤੇਰੀ ਯਾਰ, ਤੇ ਹਾਲੇ ਤੱਕ ਕੁਆਰਾ ਕਿਵੇਂ ਫਿਰਦਾ?
ਸੋਚ ਨਹੀਂ ਮਰਵਾਇਆ ਜੀ।
ਲੈ ਫਿਰ ਹੁਣ ਤੇਰਾ ਵਿਆਹ ਕਰਾਉਣ ਦੀ ਜ਼ਿੰਮੇਵਾਰੀ ਮੇਰੀ, ਚਾਹੇ ਮੈਨੂੰ ਆਪਣੀ ਫੀਸ ਵੀ ਛੱਡਣੀ ਪਵੇ। ਆਹ ਫੜ ਵਿਜ਼ਿਟਿੰਗ ਕਾਰਡ, ਤੂੰ ਮੈਨੂੰ ਕੰਟੈਕਟ ਕਰ ਲੈ, ਠੀਕ ਹੈ?
ਆਹ ਕਾਰਡ ਪਾ ਬੈਗ 'ਚ। ਭਾਜੀ ਬਹੁਤ ਮਿਹਰਬਾਨੀ ਜੀ, ਬਸ ਖਿਆਲ ਰੱਖਿਓ ਜੀ ਭਾਜੀ।
ਬਿਲਕੁਲ, ਮੈਂ ਕਿਹਾ ਪਰਵਾਹ ਨਾ ਕਰੋ।
ਚੰਗਾ ਜੀ, ਮਿਹਰਬਾਨੀ ਭਾਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਫਿਕਰ ਨਾ ਕਰਿਓ ਹੁਣ ਮੇਰੇ ਹੁੰਦੇ ਕੋਈ।
ਮੈਨੂੰ ਲੱਗਦਾ ਬਣ ਜੂ ਗੱਲ ਆਪਣੀ ਤੇ। ਉਹ ਯਾਰ ਇਹਨੂੰ ਪਤਾ ਤਾਂ ਨਹੀਂ ਲੱਗ ਜੂ ਆਪਾਂ ਨਸ਼ੇੜੀ ਆ।
ਉਹ ਐ ਯਾਰ ਕਿਵੇਂ ਪਤਾ ਲੱਗ ਜੂ? ਐ ਪਤਾ ਲੱਗਦਾ ਕੋਈ ਆਪਾਂ ਸ਼ਕਲ ਤੋਂ ਕਿਤੇ ਐਂ ਲੱਗਦੇ ਆ? ਲੈ ਦੱਸ ਇਹਨੂੰ ਯਾਰ ਕੀ ਕਹੀ ਜਾਂਦਾ ਹੈ।
ਉਹ ਬੱਲੀ ਆ ਗਿਆ ਤੂੰ?
ਉਹ ਤੇਰਾ ਭਲਾ ਹੋ ਜਾਵੇ, ਇਹਨੂੰ ਕਿੱਥੇ ਜਾਂਦਾ।
ਕੀ ਕਹਿੰਦੇ?
ਕਹਿੰਦੇ ਮਿਲ ਕੇ ਚੰਗਾ ਲੱਗਿਆ।
ਵਧੀਆ ਯਾਰ, ਲੋਕਾਂ ਦੇ ਰਿਸ਼ਤੇ ਕਰਾਉਂਦੇ ਕਰਾਉਂਦੇ ਅੱਜ ਆਪਦਾ ਵੀ ਹੋਣ ਲੱਗਿਆ। ਉਹ ਤੁਸੀਂ ਅਜੇ ਗਏ ਨਹੀਂ?
ਸਤਿ ਸ਼੍ਰੀ ਅਕਾਲ ਵੀਰ। ਸੌਰੀ ਯਾਰ।
ਸੌਰੀ ਕਿਉਂ?
ਬਾਈ ਸਾਨੂੰ ਪਤਾ ਨਹੀਂ ਲੱਗਾ ਯਾਰ ਤੂੰ ਇਹਦਾ ਮਾਲਕ ਆ, ਊਂ ਹੀ ਬੋਲੀ ਜਾਂਦੇ ਸੀ ਆਪਾਂ।
ਉਹ ਯਾਰ ਕਿੱਡਾ ਡਾਊਨ ਟੂ ਅਰਥ ਬੰਦਾ, ਕੋਈ ਗਲਤੀ ਵੀ ਨਹੀਂ ਕੀਤੀ ਫਿਰ ਵੀ ਸੌਰੀ ਮੰਗੀ ਜਾਂਦਾ। ਇਹ ਵੀ ਆਪਣੇ ਕੋਲੇ ਰਿਸ਼ਤੇ ਵਾਸਤੇ ਆਏ ਨੇ, ਬੜੇ ਵਧੀਆ ਸਰਦਾਰਾਂ ਦਾ ਮੁੰਡਾ, ਇੰਨਾ ਡਾਊਨ ਟੂ ਅਰਥ ਹੈ, ਕਹਿੰਦਾ ਕੁੜੀ ਗਰੀਬ ਘਰ ਦੀ ਲਿਆ ਦੋ ਚਾਹੇ ਤਿੰਨਾਂ ਕੱਪੜਿਆਂ 'ਚ ਲੈ ਜਾਊਗਾ।
ਫੇਰ ਤਾਂ ਆਪਾਂ ਇਹਨੂੰ ਉਹ ਵਾਲਾ ਕਰਾ ਦਿੰਦੇ ਰਿਸ਼ਤਾ।
ਉਹ ਰਾਮੇ ਅੰਕਲ ਦੀ ਕੁੜੀ ਦਾ ਨਾ, ਲਓ ਵੀ ਹੋ ਜਾਓ ਤਿਆਰ, ਹੋ ਗਿਆ ਸਮਝੋ ਰਿਸ਼ਤਾ ਤਾਂ।
ਹਾਂ,
ਬਸ ਵੀਰੇ, ਤੁਹਾਡੇ ਤੇ ਛੱਡਿਆ ਸਾਰਾ ਕੁਝ।
ਡੈਡੀ ਜੀ, ਮੈਂ ਇੱਕ ਠੋਕ ਕੇ ਕਹਿਣਾ, ਇੱਕ ਨਵਾਂ ਪੈਸਾ ਨਹੀਂ ਲਿਆ ਦਾਜ ਤੁਹਾਡੇ ਤੋਂ ਮੈਂ।
ਕਾਕਾ ਜੀ, ਘਰ ਜਵਾਈ ਬਣ ਕੇ ਸਾਡੀਆਂ ਜੜ੍ਹਾਂ 'ਚ ਬੈਠੇ ਹੋ ਤੇ ਹਾਲੇ ਦਾਜ ਲੈਣਾ ਬਾਕੀ ਸੀ।
ਉਹ ਜਵਾਈ ਕਾਹਦਾ ਨੌਕਰ ਰੱਖਿਆ ਤੁਸੀਂ? ਸਾਡੇ ਲਾਵਾਂ ਫੇਰੇ ਹੋਣ ਸਾਰੀ ਡਰਾਈਵਰ ਕੱਢਤਾ ਆਪਦਾ ਵੀ ਜਵਾਈ ਆ ਗਿਆ। ਡੋਲੀ ਵਾਲੀ ਕਾਰ ਵੀ ਮੈਂ ਆਪ ਚਲਾ ਕੇ ਲੈ ਕੇ ਆਇਆ, ਸ਼ਰਮ ਕਰੋ।
ਉਹ ਜੀਜਾ ਜੀ, ਹੋਰ ਤੁਸੀਂ ਕੀ ਚਾਹੁੰਦੇ ਹੋ? ਤੁਹਾਨੂੰ ਅਸੀਂ ਬਿਠਾ ਕੇ ਰੋਟੀਆਂ ਖਵਾਈਏ?
ਉਹ ਚਾਹੇ ਖੜਾ ਕੇ ਖਵਾ ਲਓ, ਪਰ ਆ ਮਿਹਣੇ ਜੇ ਨਾ ਦੋ। ਉਹ ਮੈਂ ਦੁਨੀਆ ਦਾ ਪਹਿਲਾ ਬੰਦਾ ਜਿਹਦਾ ਰੋਟੀਆਂ ਖਾਣ ਨਾਲ ਭਾਰ ਘਟ ਗਿਆ।
ਬੇਟਾ ਜੀ, ਤੁਸੀਂ ਤਾਂ ਕਹਿੰਦੇ ਸੀ ਕਾਕਾ ਘਰ ਦੀ ਜ਼ਿੰਮੇਵਾਰੀ ਚੁੱਕੂਗਾ।
ਉਹ ਡੈਡੀ, ਤੁਸੀਂ ਗਲਤ ਸੁਣ ਲਿਆ ਹੋਣਾ। ਜ਼ਿੰਮੇਵਾਰੀ ਚੱਕੂ ਨਹੀਂ, ਘਰ ਦਾ ਸਮਾਨ ਚੁੱਕੂ। ਸਾਰਾ ਤਾਂ ਵੇਚ ਕੇ ਖਾ ਗਿਆ।
ਤੇ ਹੁਣ ਕਿੱਦਾਂ ਧੌਣ ਚੱਕੀ ਖੜਾ ਹੈ?
ਡਿੰਪੀ।
ਹਾਂਜੀ।
ਪਲੀਜ਼ ਧੌਣ ਨੀਵੀਂ ਕਰੋ।
ਤੁਸੀਂ ਪਲੀਜ਼ ਵਿੱਚ ਨਾ ਬੋਲੋ। ਅੱਜ ਤੋਂ ਬਾਅਦ ਤਾਂ ਜੱਟ ਧੌਣ ਚੱਕ ਹੀ ਜਾਊਂ। ਸਾਲੀ ਇੱਜ਼ਤ ਵੀ ਕੋਈ ਚੀਜ਼ ਹੁੰਦੀ ਹੈ।
ਨਾ ਅਸੀਂ ਤੁਹਾਡੀ ਇੱਜ਼ਤ ਨਹੀਂ ਕਰਦੇ?
ਨਾ ਕਿਹੜੀ ਇੱਜ਼ਤ ਹੈ? ਜਿੱਥੇ ਜਾਂਦਾ ਮੇਰੇ ਤੋਂ ਪਹਿਲਾਂ ਤਾਂ ਆਪਦਾ ਕੁੱਤਾ ਇੰਟਰੋਡਿਊਸ ਕਰਾ ਦਿੰਦੇ ਹੋ ਕਿ ਜੀ ਇਹ ਸਾਡਾ ਟੌਮੀ ਹੈ ਤੇ ਇਹ ਸਾਡਾ ਜਵਾਈ ਹੈ। ਇੱਕਾ ਸਾਲੇ ਨੇ ਤਾਂ ਹੱਦ ਹੀ ਕੀਤੀ ਪਈ ਹੈ, ਇੰਟਰੋਡਿਊਸ ਹੀ ਇਕੱਲੇ ਕੁੱਤੇ ਨੂੰ ਕਰਾਉਂਦਾ ਹੈ ਤੇ ਮੈਂ ਸਾਈਡ ਤੇ ਖੜਾ ਰਹਿ ਜਾਂਦਾ।
ਲੈ ਮੈਨੂੰ ਸਹੁੰ ਲੱਗੇ ਵੱਡੇ ਮਹਾਰਾਜ ਦੀ, ਜੇ ਕੁੱਤੇ 'ਚ ਤੇ ਤੁਹਾਡੇ 'ਚ ਕੋਈ ਮੈਂ ਫਰਕ ਸਮਝਿਆ ਹੋਵੇ ਕਦੇ।
ਓਏ ਮੈਨੂੰ ਹਰਕ ਚੜਿਆ ਪਿਆ, ਉਹ ਮੈਂ ਕੱਲੇ ਕੱਲੇ ਨੂੰ ਵੱਢੂ, ਤੁਹਾਨੂੰ ਦੱਸਾਂ ਮੈਂ।
ਉਹ ਕਾਕਾ ਜੀ, ਭਾਵੇਂ ਕੱਲੇ ਕੱਲੇ ਨੂੰ ਵੱਢ ਲਿਓ, ਪਰ ਸਾਨੂੰ ਵੱਢਣ ਤੋਂ ਪਹਿਲਾਂ ਉਧਰ ਜਾ ਕੇ ਦਰਵਾਜ਼ਾ ਤਾਂ ਖੋਲੋ, ਅਸੀਂ ਸਾਰਿਆਂ ਨੇ ਅੰਦਰ ਆਣਾ।
ਖੋਲ ਦਿੰਦੇ ਆ, ਪਰ ਖਬਰਦਾਰ ਪ੍ਰੋਮਿਸ ਕਰੋ ਕਿ ਮੇਰੇ ਤੇ ਕੋਈ ਹੱਥ ਨਹੀਂ ਚੱਕੂਗਾ।
ਹਾਂਜੀ ਸਿੱਧੂ ਸਾਹਿਬ, ਅੱਜ ਬੜੀਆਂ ਹਲਦੀ ਵੇਸਣ ਦੀਆਂ ਗੱਲਾਂ ਚੱਲ ਰਹੀਆਂ।
ਦੇਸੀ ਫੇਸ਼ੀਅਲ ਕਰਾਉਣਾ ਸੀ। ਜੇ ਤੂੰ ਆਪਣੇ ਖਤਰੇ ਦੇ ਨਿਸ਼ਾਨ ਵਰਗਾ ਮੂੰਹ ਠੀਕ ਕਰਾਉਣਾ ਤਾਂ ਦੱਸ।
ਕਿਉਂ ਹਰ ਵੇਲੇ ਤੰਦੂਰ ਵਾਂਗੂ ਤਪੇ ਰਹਿੰਦੇ ਹੋ? ਘੱਟ ਤੋਂ ਘੱਟ ਬੰਦਾ ਇਹੀ ਪੁੱਛ ਲੈਂਦਾ ਵੀ ਕਿਵੇਂ ਆਇਆ।
ਝੋਟੇ ਤੇ ਆਸ਼ਕ ਨੂੰ ਜਿੰਨਾ ਮਰਜ਼ੀ ਕੁੱਟ ਲਓ, ਸਾਲੇ ਮੁੜ ਘੁੜ ਕੇ ਉਸੇ ਗਲੀ ਚ ਆਉਣਗੇ। ਹਾਂ ਦੱਸ।
ਵਧਾਈਆਂ ਦਿਓ ਆਂਟੀ ਜੀ।
ਜਿਉਂਦਾ ਰਹਿ।
ਅੱਜ ਮੈਂ ਕਾਜਲ ਦਾ ਰਿਸ਼ਤਾ ਪੱਕਾ ਕਰਕੇ ਆਇਆ।
ਲੈ ਵਧਾਈਆਂ ਤੈਨੂੰ ਬੰਟੀ, ਨਾਲੇ ਮੂੰਹ ਮਿੱਠਾ ਕਰ।
Thank you ਜੀ। ਆਂਟੀ ਜੀ, ਹੁਣ ਕਾਜਲ ਨੇ ਤਾਂ ਆਪਣੇ ਘਰੇ ਚਲੇ ਜਾਣਾ ਜੀ। ਜੇ ਤੁਹਾਡਾ ਆਸ਼ੀਰਵਾਦ ਹੋਵੇ, ਕਿਉਂ ਨਾ ਮੈਂ ਵੀ ਇੱਕ ਤੋਂ ਦੋ ਹੋ ਜਾਂ ਜੀ।
ਬੇਟੇ, ਤੂੰ ਇੱਕ ਤੋਂ ਦੋ ਕਿਉਂ ਹੋਣਾ?
ਹੈਂ?
ਤੂੰ ਡਾਇਰੈਕਟ ਇੱਕ ਤੋਂ ਤਿੰਨ ਹੋ, ਦੋਨਾਂ ਨੂੰ ਭੈਣ ਬਣਾ। ਮੈਨੂੰ ਸਭ ਪਤਾ ਤੂੰ ਕਿੱਥੋਂ ਬੋਲਦਾ। ਪਿਛੜ ਇੱਧਰ ਫੜਾ ਲੱਡੂ। ਲੈ ਪੁੱਤ, ਮੂੰਹ ਮਿੱਠਾ ਕਰ।
Thank you.
ਬਹੁਤ ਬਹੁਤ ਵਧਾਈਆਂ। ਤੂੰ ਸ਼ੁਕਰ ਕਰ ਤੇਰਾ ਇਹੋ ਜਿਹੇ ਭਰਾ ਤੋਂ ਖਹਿੜਾ ਛੁੱਟਿਆ।
ਚੱਲ ਕਾਜਲ।
ਓਏ ਇੱਧਰ ਕਿੱਧਰ ਮੂੰਹ ਚੱਕਿਆ? ਇੱਧਰ ਬਿਜ਼ਨਸ ਕਲਾਸ ਪੌੜੀਆਂ ਨੇ ਤੇਰੇ ਲਈ, ਇੱਧਰ ਬਣੀਆਂ ਇਕਨੋਮੀ ਕਲਾਸ ਲੋਹੇ ਦੀਆਂ ਗੋਲ ਗੋਲ। ਬਣ ਜਾ ਛੁਰਲੀ। ਸਾਲੇ ਜਿੰਨੇ ਝੱਲੇ ਮੇਰੇ ਹੀ ਪੱਲੇ।
ਜਾ ਬਬਲੀ, ਮਾਸੜ ਜੀ ਨੂੰ ਮਨਾ ਕੇ ਲਿਆ ਜਾ। ਸ਼ਾਬਾਸ਼।